ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ 'ਚ ਕੁਝ ਸੂਈਆਂ ਤੇ ਕੁਝ ਗੱਭਣਾਂ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜਿਹੜੀ ਅਗਲੇ ਦੇ ਘਰੋਂ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਹਰਪ੍ਰੀਤ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ, ਸਭ ਠੀਕ ਠਾਕ ਜੀ।
ਹੋਰ ਸਿਹਤਾਂ ਕਾਇਮ ਸ਼ਾਮ ਜੇ?
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਂ ਆਪਣਾ ਵੀ ਜੀ ਹਰਪਾਲ, ਪਿੰਡ ਖਵਾਲੀ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀ ਜੀ ਅਠਾਨਵੇਂ ਜ਼ੀਰੋ ਪੈਂਤੀ ਤੇ ਪੈਂਤੀ ਇੱਕ ਸੌ ਅੱਠ।
ਠੀਕ ਹੈ।
ਹਾਂਜੀ ਹਾਂਜੀ, ਅੱਜ ਗਏ ਆ ਜੀ।
ਅੱਜ ਗਾਵਾਂ ਹੀ ਆ ਸਾਰੀਆਂ ਫਿਰ? ਅੱਜ ਇਹ ਆ ਵੀ ਸਾਰੇ ਭਾਅ ਹੈਗੇ ਆ ਤੇ ਪੰਜਾਹ ਤੋਂ ਅੰਦਰ ਹੀ ਉਤਰਾ ਸਾਰੀਆਂ ਹਨਾ, ਤੇ ਬਾਕੀ ਛੋਟੇ ਭਾਅ ਵੀ ਹੈਗੇ ਆ ਹਨਾ।
ਸਾਰੇ ਭਾ। ਹਾਂਜੀ। ਹਾਂ, ਸਾਰੀਆਂ ਸਾਰੀਆਂ, ਹਾਂਜੀ। ਸਾਰੇ ਛੋਟੇ ਭਾ ਵੀ ਹੈਗੇ, ਹਾਂਜੀ।
ਠੀਕ ਹੈ।
ਹਾਂਜੀ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੋਂ ਹੀ ਕਰ ਲਈਏ। ਗੱਭਣ ਆ?
ਗੱਬਣ ਜੇ ਹਰਪ੍ਰੀਤ ਜੀ, ਜਰਸੀ ਕ੍ਰੋਸ ਚ ਆ ਜਾਂਦੀ ਹੈ।
ਅੱਛਾ, ਜਰਸੀ ਕ੍ਰੋਸ ਆ, ਛੋਟਾ ਜਿਹਾ ਫੇਸ ਆ ਇਹਦਾ।
ਹਾਂਜੀ। ਰਾ ਦੁੱਧ ਤੇ ਹਰਪ੍ਰੀਤ ਜੀ ਉਹਦੇ ਆਂਦੇ ਅਸੀਂ ਵੀਹ ਬਾਈ ਕਿਲੋ ਚੋਇਆ, ਆਪਾਂ ਅਠਾਰਾਂ ਲੀਟਰ ਦੀ ਗਾਰੰਟੀ ਦੇਵਾਂਗੇ ਤੇ ਬਾਕੀ ਦਊਗੀ ਸਟਰਕਚਰ ਦੇ ਹਿਸਾਬ ਨਾਲ, ਤੁਹਾਨੂੰ ਪਤਾ ਸਾਫ ਸੁਥਰੀ ਹੈ।
ਕਿੰਨੇ ਕੁ ਦੁੱਧ ਵਾਲੀ ਉਤਰਾ ਇਹ? ਠੀਕ ਹੈ, ਅਜੇ ਭਰਨੀ ਆ ਪੂਰੀ।
ਭਰਨੀ ਹੈ ਜੇ, ਅਜੇ ਦਸ ਦਿਨ ਬਾਕੀ ਹੈ ਇਹਦੇ ਲਿਖਤੀ ਦੇ ਹਿਸਾਬ ਨਾਲ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਅਜੇ ਬਿਲਕੁਲ ਸਵੇਰੋ ਸਵੇਰ ਦਾ ਟਾਈਮ ਹੈ, ਅਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ।
ਹਾਂਜੀ। ਅੱਜ ਤੇ ਪੱਠੇ ਪੁੱਠੇ ਤੁਹਾਨੂੰ ਬਸ ਸਵੇਰੇ ਸਵੇਰੇ ਡੰਗਰ ਖਾਂਦਾ ਹੀ ਜੀ।
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਸਟਰਕਚਰ ਚੰਗਾ ਇਹਦਾ ਜਰਸੀ ਕ੍ਰੋਸ ਦੇ ਹਿਸਾਬ ਨਾਲ। ਅੱਜ ਲੈ ਆ, ਇੱਕ ਮਿੰਟ ਤੁਹਾਨੂੰ ਦਿਖਾ ਦਈਏ।
ਵਧੀਆ ਹਰਪ੍ਰੀਤ ਜੀ, ਠੰਡੀ ਠੰਡੀ ਸੀਲ, ਬਾਕੀ ਜਿੱਥੇ ਮਰਜ਼ੀ ਲੰਘਾ।
ਉਸ ਤਰ੍ਹਾਂ ਠੰਡੀ ਧੀਰੀ ਆ, ਹਾਂ ਦੇਖ ਸਕਦੇ ਜੇ ਥਣਾਂ ਦਾ ਸਾਈਜ਼ ਗੈਪ। ਬਾਕੀ ਉਨੇ ਇੱਕੀ ਭਲਾਂ ਜਿਹੜੀਆਂ ਹਵਾਨੇ ਤੇ ਪੈਂਦੀਆਂ ਵਾ, ਤੇ ਮਿਲਕ ਵੀ ਚੰਗੀ ਲੱਗੀ ਆ। ਆ ਚਿਹਰੇ ਤੋਂ ਵੀ ਦੇਖ ਸਕਦੇ ਜੀ। ਲੈ ਜਾ। ਕਿੰਨਾ ਜੇ ਇਹਦਾ ਮੁੱਲ?
ਹਰਪ੍ਰੀਤ ਵੀਰ ਜੀ, ਵੇਖ ਲਓ ਤੁਸੀਂ, ਵੀਹ ਕਿਲੋ ਵਾਲੀਆਂ ਗਾਈਆਂ ਘਰੇ ਦੀਆਂ ਵੇਖ ਲਓ ਹੈਂ।
ਹਾਂਜੀ,
ਸੱਠ ਹਜ਼ਾਰ ਦੀ ਵੈੜ ਵਿਕਣੀ ਚਾਹੀਦੀ ਹੈ।
ਅੱਛਾ,
ਹਾਂਜੀ, ਕਿੰਨੇ ਦੀ ਦੇ ਦਈਏ ਹੁਣ? ਤੁਸੀਂ ਵੀਡੀਓ ਪਹਿਲੋਂ ਕਹਿ ਤਾ ਪੰਜਾਹ ਤੋਂ ਅੰਦਰ ਹੀ ਸਾਰੀਆਂ ਦੇਣੀਆਂ ਤੇ ਪੰਜਾਹ ਤੋਂ ਅੰਦਰ ਹੀ ਦੇ ਦਈਏ, ਪੂਰੇ ਪੰਜਾਹ ਦੀ ਦੇ ਦਈਏ।
ਠੀਕ ਹੈ, ਕਰ ਦਈਏ ਮਾਨਤਾ ਨਾ,
ਮਾਨਤਾ ਨੂੰ ਜਿੰਨਾ ਕਰਾਉਣਾ ਕਰਾ ਲਓ ਹਰਪ੍ਰੀਤ ਵੀਰ ਜੀ।
ਕਰ ਦੋ ਆਪ ਹੀ।
ਦੋ ਹਜ਼ਾਰ ਛੋਟ ਕਰ ਦਈਏ, ਅੜਤਾਲੀ ਹਜ਼ਾਰ ਦੀ ਦੇ ਦਈਏ।
ਅੱਛਾ,
ਬਾਕੀ ਮੌਕੇ ਤੇ ਮਾਨਤਾਨ ਜਿਹੜਾ ਵੀਰ ਭਰਾ ਆਪਣਾ ਸੰਤਾਲੀ ਦੀ ਦੇ ਦਈਏ, ਚਲੋ ਕੋਈ ਗੱਲ ਨਹੀਂ।
ਹਜ਼ਾਰ ਛੱਡ ਦੀ ਔਰ ਸੰਤਾਲੀ ਦੇ ਦੀ। ਠੀਕ ਹੈ,
ਹਰਪ੍ਰੀਤ ਵੀਰ ਜੀ, ਪਰ ਬਹੁਤ ਜ਼ਿਆਦਾ ਚੰਗੀ ਹੈ।
ਠੀਕ ਹੈ,
ਸੂਣਾ ਸੂਆ ਤੀਸਰਾ ਸੂਣੀ ਹੈ, ਕੋਈ ਅਸੀਂ ਐਵੇਂ ਦੂਜਾ ਕਹੀ ਜਾਈਏ, ਤੀਜਾ ਸੂਆ ਸੂਣੀ ਹੈ। ਬਾਕੀ ਦੁੱਧ ਵੀਹਾਂ ਤੋਂ ਪਲੱਸ ਦਊਗੀ, ਬਾਕੀ ਆਪਾਂ ਅਠਾਰਾਂ ਲੀਟਰ ਦੀ ਗਾਰੰਟੀ ਦਿੰਦੇ।
ਠੀਕ ਹੈ। ਤੇ ਆਹ ਜਿਹੜੀ ਗਾਂ ਤੁਹਾਡੇ ਮਗਰ ਇਹ ਸੂਈ ਸਵਾਈ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨਾਂ?
ਇਹ ਸੂਈ ਸਵਾਈ ਹਰਪ੍ਰੀਤ ਵੀਰ ਜੀ, ਸੂਈ ਨੂੰ ਇਹਨੂੰ ਦਿਨ ਪੰਦਰਾਂ ਹਜ਼ਾਰ ਰੁਪਏ ਵੀਰ ਜੀ ਹੋ ਗਿਆ।
ਅੱਛਾ, ਪੰਦਰਾਂ ਦਿਨ ਹੋ ਗਏ ਆ।
ਹਾਂਜੀ, ਦੁੱਧ ਦੇ ਥੱਲੇ ਸੋਲਾਂ ਲੀਟਰ ਤਿਆਰ ਹੈ, ਸੋਲਾਂ ਤੋਂ ਸਤਾਰਾਂ।
ਤੇ ਦੁੱਧ ਤਿਆਰ ਬਿਲਕੁਲ, ਸੋਲਾਂ ਸਤਾਰਾਂ ਲੀਟਰ ਜਿਹੜਾ ਇਹਦੇ ਕੋਲ ਕਹਿੰਦੇ ਤਿਆਰ ਹੈ।
ਹਾਂਜੀ, ਬਿਲਕੁਲ ਤਿਆਰ ਹੈ। ਬਾਕੀ ਠੰਡੀ ਸੀਲ ਹੈ, ਕੋਈ ਹੈ ਨਹੀਂ।
ਆਹ ਦੇ ਸਾਡੇ ਇਸ ਤਰ੍ਹਾਂ ਹੀ ਥੱਲੇ ਬਹਿ ਗਏ।
ਬਾਕੀ ਚਵਾਈ ਚੂਈ ਦਾ ਬਿਲਕੁਲ ਸਾਫ਼, ਕੋਈ ਭੂਰ ਛੱਟਾ ਨਹੀਂ।
ਠੀਕ, ਠੰਡੀ ਸੀਲ ਆ ਜਿਹੜੀ, ਆਹ ਦੇਖ ਸਕਦੇ ਜੀ। ਤੇ ਬੱਚਾ ਇਹਦਾ ਉਹ ਚਿੱਟਾ ਜੇ,
ਹਾਂਜੀ, ਬੱਚਾ ਜੀ
ਆਹ ਬੱਚਾ ਜੇ ਚਿੱਟਾ ਇਹਦਾ। ਬਾਕੀ ਉਸ ਤਰ੍ਹਾਂ ਕੱਦ ਕਾਠ ਬੇਲ ਦੀ ਚੰਗੀ ਆ। ਸੋਲਾਂ ਸਤਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਤਿਆਰ ਹੈ ਇਹਦੇ ਕੋਲ।
ਵੀਹ ਕਿਲੋ ਦੁੱਧ ਦੇਈ ਜਾਊਗਾ, ਵੀਹ ਕਿਲੋ ਦੁੱਧ ਦੇ ਦੂਗੀ ਆਰਾਮ ਨਾਲ, ਵੀਹ ਕਿਲੋ ਦੇ ਦੂਗੀ ਆਰਾਮ ਨਾਲ ਦੁੱਧ।
ਕਿੰਨਾ? ਅੱਛਾ, ਵੀਹ ਲੀਟਰ ਦੇ ਲਾਗੇ ਬੰਨੇ ਇਹ ਵੀ ਕਰ ਸਕਦੇ।
ਹਾਂ, ਮੌਸਮ ਹੁਣ ਵਧੀਆ ਹੋ ਗਿਆ ਨਾ, ਮੌਸਮ ਇਹਨਾਂ ਦਾ ਆ ਗਿਆ ਹੁਣ।
ਮੌਸਮ ਹੁਣ ਚਲੋ, ਹਾਂਜੀ ਹਾਂਜੀ, ਮੌਸਮ ਦਾ ਜਿਹੜਾ ਫਰਕ ਪੈ ਗਿਆ ਆ, ਵਿੱਚ ਵਿੱਚ ਚਲੋ ਗਰਮੀ ਹੁੰਦੀ ਆ ਤੇ ਵਿੱਚ ਵਿੱਚ ਮੌਸਮ ਵਧੀਆ ਹੋ ਜਾਂਦਾ।
ਹਾਂਜੀ,
ਬਾਕੀ ਉਸ ਤਰ੍ਹਾਂ ਕੱਦ ਕਾਠ ਬੇਲ ਦੀ ਚੰਗੀ ਆ। ਤੇ ਇਹਦਾ ਫਿਰ ਮੁੱਲ?
ਪਰ ਵੀਰ ਜੀ ਮੁੱਲ ਤਾਂ ਭਾਵੇਂ ਸੱਠ ਕਰਾ ਲਓ, ਪਚਵੰਜਾ ਕਰਾ ਲਓ, ਪੂਰੇ ਪੰਜਾਹ ਦੀ ਦੇ ਦਈਏ।
ਹਾਂਜੀ, ਅੱਛਾ, ਪੂਰੇ ਪੰਜਾਹ ਦੀ ਕਰ ਦਈਏ ਮਾਨਤਾ ਨੇ ਇਹਦਾ ਵੀ।
ਹਾਂਜੀ, ਇਹਦਾ ਵੀ ਕਰ ਦਈਏ, ਕਰਾ ਲਓ ਹਰਪ੍ਰੀਤ ਵੀਰ ਜੀ।
ਹਾਂਜੀ, ਕਿੰਨਾ ਕਰਦੀ?
ਹਜ਼ਾਰ ਛੱਡ ਦਈਏ, ਉਣੰਜਾ ਦੇ ਦਈਏ।
ਬਰਾਬਰ ਹੀ ਜਾਂਦੀ ਹੈ ਦੋਵੇਂ, ਸੰਤਾਲੀ ਸੰਤਾਲੀ ਦਾ ਜੋੜਾ ਹੀ ਜਾਂਦੀ ਹੈ।
ਬਰਾਬਰ ਧੱਕਾ ਜਾਣਾ ਹੋ ਜਾਊਗਾ, ਵੱਡੀ ਜੇ ਗਾਂ।
ਨਹੀਂ, ਕੁਛ ਨਹੀਂ ਹੁੰਦਾ, ਜਾਂਦੀ ਹੈ ਸੰਤਾਲੀ ਸੰਤਾਲੀ ਦੇ ਹਿਸਾਬ ਨਾਲ ਜਿਹੜੀ ਕੋ ਮਰਜ਼ੀ ਲੈ ਜੇ।
ਚਲੋ ਜਾਣ ਦੋ, ਕੋਈ ਜਿਹੜੀ ਮਰਜ਼ੀ ਲੈ ਜਾਓ, ਜੋੜਾ ਲੈ ਜਾਓ ਵੀਰ, ਕੋਈ ਮਾਨਤਾਨ ਹੋਰ ਕਰ ਦਾਂਗੇ।
ਤੇ ਆਹ ਜਿਹੜੀ ਗਾਂ ਜੀ?
ਇਹ ਥੱਲੇ ਹਰਪ੍ਰੀਤ ਵੀਰ ਜੀ ਬੱਚਾ ਤਾਂ ਮਰਿਆ ਜੇ, ਪੰਦਰਾਂ ਲੀਟਰ ਦੁੱਧ ਜੇ ਇਹਦੇ ਥੱਲੇ ਖੁੱਲਾ ਡੁੱਲਾ, ਆਪਾਂ ਚੌਦਾਂ ਕਰਕੇ ਦਵਾਂਗੇ।
ਅੱਛਾ, ਹੈਗਾ ਪੰਦਰਾਂ ਲੀਟਰ ਦੁੱਧ।
ਬਾਕੀ ਰਾਤੀ ਆਈ ਆ, ਆਪਾਂ ਦੋ ਡੰਗ ਉੱਥੇ ਚੋ ਕੇ ਪੰਦਰਾਂ ਹੀ ਲਿਆ ਏ।
ਅੱਛਾ
ਹੋ ਸਕਦਾ ਤੁਹਾਨੂੰ ਪਤਾ ਕਿਲੋ ਖੰਡ ਘੱਟ ਵੀ ਸਕਦੀ, ਬਾਕੀ ਰਾਤੀ ਆਈ, ਰਾਤ ਦੀ ਆ ਕੇ ਡਿੱਗੀ ਜਾਂਦੀ ਹੈ।
ਅੱਛਾ, ਹੈਗੀ ਜਰਸੀ ਆ ਪੰਜਾਬ ਵਾਲੀ, ਚੰਗੀ ਜੰਮੀ ਪਲੀ ਆ, ਐਚ ਐਫ ਗਾਵਾਂ ਵਰਗਾ ਕੱਦ ਆ ਇਹਦਾ।
ਜਰਸੀ, ਹਾਂਜੀ, ਪੰਜਾਬ ਵੱਡੀ। ਹਾਂਜੀ,
ਤੇ ਥਾਣੇ ਤੇ ਦੇਖ ਸਕਦੇ ਜੀ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਲੈ ਜਾਣੀ ਆ।
ਸਾਨੂੰ ਤੁਹਾਨੂੰ ਬਹੁਤ ਚੰਗਾ ਲੱਗਾ ਸੱਜਰ ਬਿਲਕੁਲ।
ਹਾਂਜੀ,
ਜਦੋਂ ਤਾਜੀ ਸੂਈ ਉਹਦੇ ਬਾਈ ਤੇਈ ਕਿਲੋ ਦਾ ਰਿਕਾਰਡ ਆ, ਤੇ ਹੁਣ ਇਹਨੂੰ ਮਹੀਨੇ ਕੁ ਤੋਂ ਪਲੱਸ ਹੋ ਗਿਆ ਦਸ ਵੀ।
ਲੈ ਜਾ ਵੀਰ ਜੀ। ਥੋੜਾ ਡਰਦੀ ਡਰਦੀ ਆ, ਝੱਬੂ ਜਿਹੜਾ ਇਹਨਾਂ ਜੇ ਹੁਣੇ ਪਾਇਆ, ਥੋੜੀ ਕੁ ਦੇਰ ਹੋਈ ਆ।
ਓਏ ਚੱਲ ਬਰ।
ਚਲੋ ਲੈ ਜਾ, ਕੋਈ ਨਹੀਂ, ਦੂਰ ਤੋਂ ਤੁਹਾਨੂੰ ਦਿਖਾ ਦਿੰਦੇ ਆ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਬੇਲ ਦੀ ਚੰਗੀ ਆ, ਐਚ ਐਫ ਗਾਵਾਂ ਵਰਗਾ ਕੱਦ ਆ ਇਹਦਾ।
ਝੱਬੂ ਪਾਇਆ ਨਾ ਇਹਨੂੰ ਹੁਣ। ਪਰ ਵੀਰ ਜੀ, ਇਹਨੂੰ ਸੰਗਲ ਪਿਆ ਹੁਣ, ਇਹ ਝੱਬੂ ਪਾਇਆ ਤਾਂ ਕਰਕੇ ਹੌਲੀ ਜਿਹੀ ਕਰਦੀ।
ਪਹਿਲਾਂ ਕਹਿੰਦੇ ਵੀ ਇਹਦੇ ਗਲ 'ਚ ਸੰਗਲ ਸੀ ਜਿਹੜਾ।
ਹੁਣ ਇਹ ਝੱਬੂ ਪਾਇਆ ਤੇ ਕਰਕੇ ਨਾ ਝੱਬੂ ਦੀ ਹੌਲੀ ਜਿਹੀ ਮਨਾਉਂਦੀ, ਉਦਾਂ ਠੰਡੀ ਸੀਲ।
ਬਾਕੀ ਨਿੱਗਰ ਹਵਾਨੇ ਦੀ ਆ, ਫਿਕਸ ਜਿਹੇ ਹਵਾਨੇ ਦੀ ਆ ਜਿਹੜੀ।
ਪਰ ਵੀਰ ਜੀ, ਇਹ ਤੇ ਜਿੰਨੀ ਬਰੀਡ ਬਰਾੜ ਆ ਨਾ, ਇਹ ਜੇ ਇੰਨਾ ਕੁ ਮੁੱਲ ਪਾਉਣਾ, ਇੰਨੇ ਕੁ ਦੀਆਂ ਵੱਛੀਆਂ ਲੋਕੀ ਲੱਭਦੇ ਫਿਰਦੇ ਆ ਵੀ ਇੰਨੇ ਦੀ ਵੱਛੀ ਕੋ ਮਿਲਦੇ।
ਹਾਂਜੀ। ਅੱਛਾ, ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਗਾਂ ਵੀ ਤਿਆਰ ਕਰਨ ਵਾਲੀ ਆ ਜਿਹੜੀ ਗਾਂ।
ਹਾਂਜੀ, ਤਿਆਰ ਕਰਨ ਵਾਲੀ ਬਰੀਡ ਵਾਲੀ ਆ ਤੇ ਪੂਰੀ ਪੰਜਾਬ ਦੀ ਜਰਸੀ ਪੂਰੀ ਵਧੀਆ। ਤੇ
ਹਾਂਜੀ, ਤੇ ਮੁੱਲ ਫਿਰ ਇਹਦਾ?
ਮੁੱਲ ਤੇ ਹਰਪ੍ਰੀਤ ਵੀਰ ਜੀ, ਸੂਈ ਬਿਲਕੁਲ ਬੱਚਾ ਬੁੱਚਾ ਹੁੰਦਾ ਫਿਰ ਤੇ ਪੈਂਹਠ ਸੱਤਰ ਹਜ਼ਾਰ ਦੀ।
ਹਾਂਜੀ, ਕਰ ਦੋ ਆਪ ਹੀ।
ਕਿੰਨੇ ਦੀ ਦੇ ਦਈਏ? ਦੇ ਦਈਏ ਚਾਲੀ ਦੀ?
ਦੋ ਹਜ਼ਾਰ ਛੱਡ ਦਈਏ, ਅਠੱਤੀ ਦੇ ਦਈਏ ਨਾ।
ਛੱਡ ਦਿੰਦੇ ਹਰਪ੍ਰੀਤ ਵੀਰ ਜੀ, ਹਜ਼ਾਰ ਹੋਰ ਛੱਡ ਦੋ, ਸੈਂਤੀ ਦੀ ਦੇ ਦਈਏ।
ਸੈਂਤੀ ਦੇ ਦੋਗੇ? ਦੁੱਧ ਚੌਦਾਂ ਪੰਦਰਾਂ ਲੀਟਰ ਘਰੋਂ ਚਵਾ ਦੋਗੇ?
ਚੌਦਾਂ ਕਿਲੋ ਪੂਰਾ ਚਵਾ ਕੇ, ਤੇਰਾਂ ਚਵਾ ਕੇ ਦਵਾਂਗੇ ਹੁਣ ਹਾਲਾਤ ਦੀ ਘੜੀ। ਹੋ ਸਕਦਾ ਭਲਕੇ ਪੰਦਰਾਂ ਹੀ ਚਵਾ ਦਈਏ, ਪਰ ਅੱਜ ਦੀ ਤਰੀਕ 'ਚ ਤੇਰਾਂ ਹੀ ਦਵਾਂਗੇ, ਕਿਉਂਕਿ ਹੁਣ ਰਾਤ ਦਾ ਤੁਹਾਨੂੰ ਬਾਅਦ ਕਿਲੋ ਦੋ ਕਿਲੋ ਡਾਊਨ ਪਾ ਸਕਦੀ ਹੈ।
ਅੱਛਾ, ਠੀਕ ਹੈ ਜੀ।
ਹਾਂਜੀ, ਰਾਤੀ ਆਈ ਹੈ।
ਹਾਂਜੀ ਹਾਂਜੀ। ਤੇ ਆਹ ਜਿਹੜੀ ਗਾਂ ਜੇ?
ਯਾਰ ਵੀਰ ਜੀ, ਗੱਭਣ ਹਫਤਾ ਲੈ ਜੂਗੀ।
ਅੱਛਾ, ਹਫਤਾ ਲੈ ਜਾਊਗੀ ਹਲੇ।
ਹਾਂਜੀ, ਬੜੀ ਭਾਂਦੀ ਹੈ ਗਾਂ।
ਤੇ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਇਹ ਦੁੱਧ ਹਰਪ੍ਰੀਤ ਵੀਰ ਜੀ ਤੇਰਾਂ ਤੋਂ ਚੌਦਾਂ ਕਿਲੋ ਦਊਗੀ।
ਤੋਰ ਦੋ ਫਿਰ ਇਹਨੂੰ।
ਹਾਂਜੀ, ਇਹ ਸਾਹੀਵਾਲ ਚ ਆ ਗਈ ਜੀ,
ਹੈਗੀ ਆ ਵੀ ਕਰੋਸ 'ਚ ਹੀ ਆ।
ਸਾਹੀਵਾਲ ਜਰਸੀ ਕ੍ਰੋਸ ਚ ਆ ਗਈ।
ਬਾਕੀ ਹੁੰਦੀਆਂ ਸੂਈਆਂ ਗਾਵਾਂ ਨੇ ਸਾਰਾ ਸਿਆਲ ਦੁੱਧ ਜਿਹੜਾ ਦੇਣਾ, ਵਿਸਾਖੀ ਤੱਕ ਦੁੱਧ ਜਿਹੜਾ ਪੂਰਾ ਚਵਾਉਣਾ ਇਹਨਾਂ ਨੇ। ਆ ਜਾਓ, ਲੈ ਆ ਜੀ।
ਉਹ ਆ ਦੋ ਫੇਰ। ਪਰ ਵੀਰ ਜੀ, ਤੀਜਾ ਸੂਆ ਸੂਣਾ ਕਿੰਨੇ?
ਇਹਨੇ ਵੀ ਜਿਹੜਾ ਤੀਸਰਾ ਸੂਆ ਸੂਣਾ। ਉਦਾਂ ਕੱਦ ਕਾਠ ਚਲੋ ਇਹਦਾ ਵੀ ਚੰਗਾ ਆ। ਤੇ ਆ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤਾਂ। ਤੇ ਇਹਦਾ ਫਿਰ ਇਹ ਉਤਰਾ ਦੁੱਧ ਕਿੰਨਾ ਕੱਢੀ ਜਾਊਗੀ?
ਹਰਪ੍ਰੀਤ ਵੀਰ ਜੀ, ਦੁੱਧ ਤੇਰਾਂ ਚੌਦਾਂ ਕਿਲੋ ਦੇਈ ਜਾਊਗੀ। ਆਪਾਂ ਬਾਰਾਂ ਲੀਟਰ ਦੀ ਗਾਰੰਟੀ ਦਿੰਦੇ ਹਾਂ ਤਾਂ ਤੇਰਾਂ ਚੌਦਾਂ ਦਊਗੀ।
ਤੇ ਹਾਂਜੀ ਹਾਂਜੀ।
ਗਾਂ ਵੱਡੀ ਹੈ, ਛੋਟੀ ਨਹੀਂ, ਵਧੀਆ ਗਾਂ। ਥੱਲੇ ਥਣ ਥੁਣ ਵੀ ਤੁਹਾਨੂੰ ਬਹੁਤ ਚੰਗਾ ਲੱਗਾ।
ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਵੀਰ ਜੀ ਇਹਦਾ ਮੁੱਲ ਤੇ ਭਾਵੇਂ ਪੰਤਾਲੀ ਕਰ ਲਈਏ, ਚਾਲੀ ਚੋਂ ਮਾਣ ਕਰਦੀ ਵੀਰ ਭਰਾਵਾਂ ਦਾ।
ਹਾਂਜੀ। ਅੱਛਾ, ਚਾਲੀ ਹਜ਼ਾਰ ਚੋਂ ਕਿੰਨਾ ਕਰ ਦਈਏ?
ਹਾਂਜੀ, ਤੁਸੀਂ ਦੱਸ ਦਿਓ।
ਦੋ ਹਜ਼ਾਰ ਛੱਡ ਦਈਏ।
ਦੋ ਹਜ਼ਾਰ ਹੀ ਛੱਡ ਦਈਏ, ਅਠੱਤੀ ਦੀ ਦੇ ਦਈਏ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦਿਓ।
ਹਾਂਜੀ, ਬਾਕੀ ਮੌਕੇ ਤੇ ਛੋਟ ਛਾਟ ਕਰਦਾ।
ਠੀਕ। ਤੇ ਆਹ ਜਿਹੜੀ ਗਾਂ ਜੇ ਸਾਹੀਵਾਲ?
ਸ਼ਾਹੀ ਵਾਲਾ ਹਰਪ੍ਰੀਤ ਵੀਰ ਜੀ ਸੂਈ ਜੀ।
ਅੱਛਾ, ਇਹਦਾ ਬੱਚਾ ਉੱਥੇ ਬੱਝਾ ਨਾ, ਇਹਦੇ ਮਗਰ ਵੱਛੀ ਆ।
ਹਾਂਜੀ, ਹਫਤੇ ਵੱਛੀ ਜੇ ਇਹਦੇ ਮਗਰ, ਹਫਤੇ ਦੀ ਸੂਈ ਜੇ, ਬਾਕੀ ਠੰਡੀ ਸੀਲ ਬਹੁਤ ਜੀ।
ਅੱਛਾ, ਠੰਡੀ ਸੀਲ ਆ ਜਿਹੜੀ, ਇਹ ਚੀਜ਼ ਜਿਹੜੀ ਘੱਟ ਲੱਭਦੀ ਇਹਨਾਂ ਗਾਵਾਂ 'ਚ।
ਹਾਂਜੀ, ਇਹ ਨਹੀਂ ਉਹ ਗਰਮ ਨਹੀਂ ਆ, ਥਾਪੀਆਂ ਮਾਰੀ ਜਾਓ ਜਿੱਦਾਂ ਮਰਜ਼ੀ, ਉਹ ਨਹੀਂ ਚੀਜ਼ ਹੋਈ।
ਕਿੰਨਾ ਦੁੱਧ ਇਹਦੇ ਕੋਲ
ਇਹਦੇ ਕੋਲ ਹਰਪ੍ਰੀਤ ਵੀਰ ਜੀ ਬੌਲਾ ਹੀ ਬੌਲਾ ਅੱਠ ਕਿਲੋ ਆ, ਇਹ ਚੌਥੇ ਪੰਜਵੇਂ ਦਿਨ ਦੀ ਸੂਈ ਅੱਠ ਨੌ ਕਿਲੋ ਹੀ ਆ
ਤੇ ਇਹ ਕਿੰਨਾ ਕੁ ਭਰੀ ਜਾਊਗੀ?
ਦੁੱਧ। ਹਰਪ੍ਰੀਤ ਵੀਰ ਜੀ ਕੋਈ ਚੰਗਾ ਸੇਵਾ ਕਰੂਗਾ ਦੁੱਧ ਗਿਆਰਾਂ ਬਾਰਾਂ ਕਿਲੋ ਦੇਈ ਜਾਊਗੀ।
ਤੋਰ ਤੋਂ।
ਬਾਕੀ ਤੁਹਾਨੂੰ ਪਤਾ ਇਹਨਾਂ ਗਿਆਰਾਂ ਬਾਰਾਂ ਦਾ ਵੀ ਇਹਨਾਂ ਦਾ ਵੀਹਾਂ ਦਾ ਮੁਕਾਬਲਾ ਜੀ।
ਹਾਂਜੀ ਹਾਂਜੀ।
ਮਿੱਠਾ ਦੁੱਧ ਆ ਤੇ ਬਾਕੀ ਚੋਣ ਚਾਣ ਬਹੁਤ ਹੀ ਜ਼ਿਆਦਾ ਪੋਲੀ ਜੀ।
ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ ਅੱਠ ਕੁ ਲੀਟਰ ਦੇ ਲਾਗੇ ਬੰਨੇ ਆ, ਮਗਰ ਇਹਦੇ ਵੱਛੀ ਆ। ਅੱਜ ਲੈ ਆਓ ਜੀ।
ਔਰ ਵੀਰ ਜੀ ਜਿੱਥੇ ਮਰਜ਼ੀ ਦੇ ਥੱਲੇ ਬਹਿ ਜਾਓ, ਏਡੀ ਨਹੀਂ ਪਰਵਾਹ ਨਹੀਂ ਕਰਦੀ। ਬਾਕੀ ਉਹ ਨਹੀਂ ਕੋਈ ਗੱਲ ਲਾਸ਼ੂ ਲਾਸ਼ੂ ਵਾਲੀ ਨਹੀਂ, ਜਿੱਥੇ ਮਰਜ਼ੀ ਖਿਲਾਰ ਲਓ ਭਾਵੇਂ।
ਠੀਕ ਹੈ ਜੀ, ਲੈ ਜਾ ਫਿਰ।
ਹਾਂਜੀ, ਇਹਦੇ ਸ਼ਾਹੀ ਵਾਲਾ ਆਮ ਹੀ ਭੱਜੀਆਂ ਭੁੱਜੀਆਂ ਫਿਰਦੀ, ਕੋਈ ਨਹੀਂ ਗੱਲ।
ਇਹ ਆ ਵੀ ਘਰ ਚੋਣ ਲਈ ਚੰਗੀ ਆ, ਠੰਡੀ ਆ ਗਾਂ।
ਪਰ ਵੀਰ ਜੀ ਥੋੜੀ ਸਾਂਭਣ ਵਾਲੀ ਹੈ।
ਸਾਂਭ ਥੋੜੀ ਚਲੋ ਪਿੱਛੋਂ ਘੱਟ ਹੋਈ ਆ ਇਹਦੀ, ਬਾਕੀ ਇਹ ਚਲੋ ਉਤਰਾਂ ਵੀ ਰੱਜੀਆਂ ਨਹੀਂ ਆ।
ਹਾਂਜੀ,
ਬਾਕੀ ਆ ਥੱਲੇ ਵੀ ਦੇਖ ਸਕਦੇ। ਤੇ ਇਹਦਾ ਫਿਰ ਮੁੱਲ
ਉਹਦਾ ਵੀਰ ਜੀ ਨਿਗਾਹ ਜਿਹਾ ਕਰ ਦੇਣਾ ਹੈ। ਇਹਦੇ ਨਾਲ ਪਿਛਾੜ 'ਚ ਦੁੱਧ ਜ਼ਿਆਦਾ, ਇਹਦੇ ਗਾੜ 'ਚ ਦੁੱਧ ਥੋੜਾ ਘੱਟ ਜੇ।
ਕਿੰਨਾ ਕੁ? ਅੱਛਾ, ਅਗਲੇ ਥਣਾਂ 'ਚ ਥੋੜਾ ਦੁੱਧ ਘੱਟ ਆ, ਹੈਗੇ ਬਰੋਬਰ ਆ ਅਗਲੇ ਨਾਲ ਅਗਲੇ।
ਹਾਂ, ਅਗਲਾ ਥੋੜਾ ਦੁੱਧ ਘੱਟ ਆ, ਹੈ ਬਰੋਬਰ ਆ ਦੋਵੇਂ, ਚੌਵੇਂ ਥਾਣੀ ਮਗਰਲੇ ਨਾਲ ਮਗਰਲਾ, ਅਗਲੇ ਨਾਲ ਅਗਲਾ ਬਰੋਬਰ ਆ।
ਠੀਕ ਆ।
ਹਾਂਜੀ, ਹਰਪ੍ਰੀਤ ਮੁੱਲ ਨਿਗਾਹ ਜਿਹਾ ਕਰ ਦੇਣਾ ਆਪਾਂ।
ਕਿੰਨਾ?
ਕਿੰਨੇ ਦੇ ਦੀ ਮੁੱਲ ਤੇ ਪੈਂਤੀ ਕਰਦੇ ਆ,
ਤੇਤੀ ਦੇ ਦਈਏ?
ਤੀਹ ਚੋਂ ਵੀ ਮਾਨ ਕਰ ਦਈਏ।
ਕਿੰਨਾ?
ਕਿੰਨਾ ਤੁਸੀਂ ਛਡਾਉਣਾ ਜਿੰਨਾ ਛਡਾ ਲਓ,
ਹਜ਼ਾਰ ਦੋ ਹਜ਼ਾਰ ਛੱਡ ਦਿੰਦੇ ਆ ਫਿਰ।
ਦੋ ਛੱਡ ਦਈਏ ਹਰਪ੍ਰੀਤ ਵੀਰ ਜੀ।
ਚਲੋ ਠੀਕ ਹੈ ਫਿਰ,
ਹਾਂਜੀ, ਅਠਾਈ ਹਜ਼ਾਰ ਦੀ ਦੇ ਦਈਏ।
ਅਠਾਈ ਹਜ਼ਾਰ ਦੀ ਦੇ ਦਈਏ ਹਨਾ।
ਹਾਂਜੀ, ਬਾਕੀ ਵੀਰ ਹਰਪ੍ਰੀਤ ਵੀਰ ਜੀ ਠੰਡੀ ਸੀਲ ਹੈ, ਬਾਕੀ ਉਹ ਨਹੀਂ ਕੋਈ ਗੱਲ ਹੈਗੀ ਛੱਡ ਛਡਾਂਗ ਵਾਲੀ।
ਠੀਕ ਹੈ,
ਬਾਕੀ ਇਹ ਦੋ ਚਾਰ ਦਿਨ ਵੀਰ ਹੋਰੀ ਸਾਂਭਣ ਗਿਆ, ਢਲਾਂ ਢਲਾਂ ਕੱਢ ਗਿਆ ਚੰਗੀ ਤਰ੍ਹਾਂ, ਮਤਲਬ ਤਿਆਰ ਦੁੱਧ ਵਧੀਆ ਦਊਗੀ।
ਠੀਕ ਹੈ। ਤੇ ਆਹ ਜਿਹੜੀ ਗਾਂ ਜੀ?
ਨਹੀਂ, ਇਹ ਹਰਪ੍ਰੀਤ ਵੀਰ ਜੀ ਕਰਦੀ ਆਪਣੀ ਦਾ ਇਹੋ ਹੀ ਬਸ।
ਅੱਛਾ, ਘਰੇ ਰੱਖੀ ਹੈ।
ਹਾਂਜੀ ਹਾਂਜੀ
ਆਹੀ ਪੰਜ ਗਾਵਾਂ ਜਿਹੜੀਆਂ। ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।